ਊਜਲ ਸਦਾ ਸੁਖੀ। ਨਾਨਕ ਸਿਮਰਤ ਏਕ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਕਰਤਾ ਤੇਰੈ ਸਭ ਕਿਸੈ, ਜੇ ਦੇ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ। ਕਰ ਸਾਂ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜੇਤੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤੁਧ ਕਰ ਸੁਭਾਗੈ, ਕਰ ਸੁਭਾਗੈ ਸਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਜ ਦੂਤਰ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਰ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੈ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਸਾਡੈ ਖੀਤ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਈ ਜੀਉ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਉ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਭਇਆ ਪਰਗਾਸਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪਰਗਾਸਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ।
ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰ ਜਾਮੀ ਕਰਣ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਈ ਗੁਰ ਚਰਨੀ ਲਾਗੀ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਣ ਹਾਰਾ। ਕੰਠ ਲਗਾਏ ਆਪਣੇ ਜਨ ਰਾਖੀ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੀ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੀ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੀ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੀ।
ਆ ਦੇ ਪਏ ਮੇਰੇ ਮੇਰੇ ਬੈਗ ਵਾਧਾ ਹੋ ਗੋਬਰ ਹਾਂ ਮਸਾਲਾ ਨਹੀਂ ਪਾਣਾ ਵਿੱਚ, ਕਾਲੀ ਮਿਰਚ ਪਾਣੀ ਹੈ ਤੁਸੀਂ ਪਾ ਦਿਓ।
ਦੋ ਮਾਹਾਂ ਦੇ ਕੱਲ ਉਹੀ ਪਾ ਦਾਂਗੇ ਮਾਂ ਮੂੰਗੀ ਰਾਤ ਖੁੱਲੀ ਪਾ ਦਾਂਗੇ।
ਹੋਰ ਲਾਲ ਲਾਲ ਮਿਰਚ ਰੱਖਿਓ, ਜੇ ਲੋੜ ਹੋਊਗੀ ਬਾਅਦ ਚ ਪਾ ਲਿਓ। ਹਰੀ ਮਿਰਚ ਪਾਈ ਵੀ ਆ, ਅੱਜ ਆਲੂ ਚ ਬਹੁਤ ਮਿਰਚ। ਹੋਰ ਹਾਂ ਹਾਂ ਉਹੀ ਕਹਿ ਰਿਹਾ।
ਛੁੱਟ ਗਏ ਹਾਂ।
ਕੱਲ ਨੂੰ ਜ਼ਿਆਦੇ ਹੋਣਗੇ ਆਲੂ, ਫਿਰ ਐ ਉੱਧਰ ਵੀ ਪਾਇਆ ਪਊਗਾ ਅਗਲੇ ਦਿਨ ਦੁਪਹਿਰੇ ਨਾ ਫੇਰ ਪਾ ਦਾਂਗੇ। ਹਾਂ,
ਕੁਛ ਨੀ ਹੁੰਦਾ, ਦੇਖੀ ਜਾਊਗੀ।
ਇੱਥੇ ਹੋਰ ਪਿਆ ਹੋਣਾ ਇਹ ਪਾਰਟੀ।
ਅੱਛਾ।
ਚੱਲ ਬੱਸਾਂ ਤਾਂ ਹੈਗੀਆਂ ਨੇ, ਨਹੀਂ ਆ ਗਿਆ।
ਹੁਣ ਆਪਾਂ ਨਾ ਦੇਖ ਕੇ ਕਰ ਦਾਂਗੇ ਹੋਰ, ਹਨਾ।
ਕੜਸੀ ਫੇਰ ਹੀ ਮੈਨੂੰ ਲੱਗਦਾ ਗਾੜੀ ਹੋ ਜੂਗੀ।
ਭਕਾਈ ਬਹੁਤ ਕਰਨੀ ਪੈਂਦੀ ਆ, ਹੁਣ ਇੰਨੇ ਰਿਹਾ ਨਹੀਂ।
ਦੇਖ ਕੇ ਪੈ ਜੂਗਾ ਹਾਂ।
ਹਾਂ, ਦੇਖ ਕੇ ਪਾਵਾਂਗੇ, ਮਰ ਜਾ ਰੇਜੇ ਪੈ ਜੇ, ਰਲ ਜੇ ਨਾ।
ਭਕਾਈ ਜ਼ਿਆਦੇ ਆ। ਸਵੇਰੇ ਸੱਤ ਵਜੇ ਜਾ, ਸ਼ਾਮ ਨੂੰ ਅੱਠ ਸੱਤ
ਹਾਂ।
ਹੋਰ ਪਾਵਾਂ ਜੀ?
ਕੰਮ ਜ਼ਿਆਦੇ ਨਹੀਂ।
ਹੋਰ ਰਿੱਝੂਗੀ ਭੈਣੇ।
ਪਾ ਦੇ। ਹਾਂ, ਫਿਰ ਦੁਬਾਰਾ ਦੁਬਾਰਾ ਹਨਾ।
ਜੇ ਰਿੱਝੂਗੀ ਵੀ ਹਨਾ, ਹਾਂ ਫਿਰ ਪੈ ਜੂਗੀ ਫਿਰ।
ਹਾਂ।
ਉਹਦੇ ਗਾੜੀ ਆ, ਰਿੱਝੂਗੀ ਵੀ।
ਕਿੱਥੇ ਦੇ ਨੇ ਅਸੀਂ ਪਿੰਡ ਕਿਹੜਾ ਉਹਨਾਂ ਦਾ?
ਪਿੰਡ ਨਹੀਂ ਪਤਾ, ਇੱਥੇ ਬਾਗ ਜ਼ਮੀਨ ਵਗ ਜਾਣਾ। ਮੈਂ ਪੁੱਛਿਆ ਨਹੀਂ, ਆ ਗਈ ਇਹਦਾ ਡੈਡੀ ਮੇਰਾ ਬਹੁਤ ਆ।
ਹਾਂ, ਇਹ ਪਿੰਡ ਦੇ ਰਹਿਣਾ ਮੈਂ।
ਹਾਂ ਹਾਂ ਹਾਂ। ਤੇ।